ਬਹੁਤ ਹੀ ਸਤਿਕਾਰਯੋਗ ZAILDAR TV ਨਾਲ ਜੁੜੇ ਹੋਏ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਇਹ ਹੈ ਭਾਖੜਾ ਨਹਿਰ ਦਾ ਪੁਲ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਸਰਸਾ ਮਾਨਸਾ ਸੜਕ ਦੇ ਉੱਪਰ ਸਥਿਤ ਹੈ, ਝੁਨੀਰ ਪਿੰਡ ਦੇ ਨੇੜੇ ਜੋ ਭਾਖੜਾ ਨਹਿਰ ਲੰਘਦੀ ਹੈ, ਉਸ ਨਹਿਰ ਦਾ ਪੁਲ ਤੁਸੀਂ ਸਾਹਮਣੇ ਵਿਜ਼ੂਅਲ ਦੇ ਵਿੱਚ ਦੇਖ ਰਹੇ ਹੋ। ਅੱਜ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਜਾਂ ਇਸ ਰਿਪੋਰਟ ਨੂੰ ਦਿਖਾਉਣ ਦਾ ਮਕਸਦ ਸਾਡਾ ਇਹੋ ਹੈ ਕਿ ਭਾਖੜਾ ਨਹਿਰ ਬਿਲਕੁਲ ਖਾਲੀ ਚੱਲ ਰਹੀ ਹੈ। ਪਿੱਛੇ ਹਰਿਆਣੇ ਦੇ ਪਿੰਡਾਂ ਵਿੱਚ ਇਹਦੇ ਨਵ ਨਿਰਮਾਣ ਦਾ ਕੰਮ ਚੱਲ ਰਿਹਾ ਹੈ, ਸੋ ਇਸ ਕਰਕੇ ਪਾਣੀ ਦੀ ਬੰਦੀ ਹੈ। ਔਰ ਭਾਖੜਾ ਨਹਿਰ ਜੋ ਵਿੱਚੋਂ ਦਿਖਾਈ ਦੇ ਰਹੀ ਹੈ, ਤੁਸੀਂ ਦੇਖ ਸਕਦੇ ਹੋ, ਇਹਦੀਆਂ ਸਾਈਡਾਂ ਤੇ ਘਾਹ ਫੂਸ, ਗੰਦਾ ਘਾਹ ਫੂਸ ਉੱਗਿਆ ਹੋਇਆ ਹੈ। ਔਰ ਇੱਕ ਗੱਲ ਜ਼ਿਕਰ ਕਰਨੀ ਬਣਦੀ ਹੈ, ਝੁਨੀਰ ਜਾਂ ਸਰਦੂਲਗੜ੍ਹ ਇਲਾਕੇ ਦੇ ਦਰਜਣਾ ਪਿੰਡਾਂ ਨੂੰ, ਕਈ ਪਿੰਡਾਂ ਨੂੰ ਭਾਖੜਾ ਨਹਿਰ ਦਾ ਪਾਣੀ ਜਲ ਘਰਾਂ ਨੂੰ ਸਪਲਾਈ ਹੁੰਦਾ ਹੈ। ਸੋ ਲੋਕ ਭਾਖੜਾ ਨਹਿਰ ਦਾ ਪਾਣੀ ਪੀਂਦੇ ਹੈ ਔਰ ਇਹਦੇ ਵਿੱਚ ਸਫਾਈ ਬਿਲਕੁਲ ਨਾ ਹੋਣ ਕਰਕੇ ਲੋਕਾਂ ਦੇ ਘਰਾਂ ਤੱਕ ਗੰਧਲਿਆ ਹੋਇਆ ਜਾਂ ਕਹਿ ਲਓ ਦੂਸ਼ਿਤ ਪਾਣੀ ਪਹੁੰਚਦਾ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਹਾਂ ਕਿ ਭਾਖੜਾ ਨਹਿਰ ਦੇ ਪੁਲ ਦੇ ਕੋਲ ਕਿੰਨਾ ਗੰਦ, ਘਾਹ ਫੂਸ ਇਹਦੇ ਵਿੱਚ ਫਸਿਆ ਹੋਇਆ ਹੈ। ਔਰ ਇੱਥੋਂ ਤੱਕ ਕਿ ਆਉਂਦੇ ਜਾਂਦੇ ਲੋਕ, ਵਹਿਮਾਂ ਭਰਮਾਂ ਵਿੱਚ ਫਸੇ ਹੋਏ ਲੋਕ ਜਾਦੂ ਟੂਣਿਆਂ ਵਾਲਾ ਸਮਾਨ ਵੀ ਭਾਖੜਾ ਨਹਿਰ ਦੇ ਵਿੱਚ ਸੁੱਟ ਕੇ ਜਾਂਦੇ ਆ। ਤੁਸੀਂ ਸਾਹਮਣੇ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਦੀਵੇ, ਕੁੱਜੇ, ਹੋਰ ਪਤਾ ਨਹੀਂ ਕੀ ਕੀ ਸਮਾਨ ਜੋ ਲੋਕਾਂ ਨੇ ਭਾਖੜਾ ਵਿੱਚ ਸੁੱਟਿਆ ਹੋਇਆ ਹੈ। ਅੱਜ ਪਾਣੀ ਦੀ ਬੰਦੀ ਹੋਣ ਕਰਕੇ ਜਾਂ ਕਹਿ ਲਓ ਨਹਿਰ ਖਾਲੀ ਹੋਣ ਕਰਕੇ ਇਹ ਸਭ ਕੁਝ ਦਿਖਾਈ ਦੇ ਰਿਹਾ ਹੈ। ਸਾਹਮਣੇ ਇੱਕ ਆਦਮ ਕੱਦ ਬੁੱਤ ਕਿਸੇ ਦੇਵਤੇ ਦਾ ਹੋ ਸਕਦਾ ਹੈ ਕਿ ਇਸ ਨੂੰ ਵੀ ਭਾਖੜਾ ਨਹਿਰ ਦੇ ਪਾਣੀ ਵਿੱਚ ਤੇਰਿਆ ਹੋਇਆ। ਸੋ ਕਿਤੇ ਨਾ ਕਿਤੇ ਇਹ ਵੀ ਕੋਈ ਚੰਗੀ ਗੱਲ ਨਹੀਂ ਹੈ, ਜਿਨ੍ਹਾਂ ਪੀਰਾਂ ਫਕੀਰਾਂ ਦੇਵੀ ਦੇਵਤਿਆਂ ਨੂੰ ਅਸੀਂ ਸਿਰ ਝੁਕਾਉਂਦੇ ਹਾਂ, ਜਿਨ੍ਹਾਂ ਦੀ ਪੂਜਾ ਕਰਦੇ ਹਾਂ, ਜਿਨ੍ਹਾਂ ਨੂੰ ਧੂਫ ਜੋਤ ਲਗਾ ਕੇ ਅਸੀਂ ਮੰਨਦੇ ਹਾਂ, ਉਹਨਾਂ ਹੀ ਦੇਵੀ ਦੇਵਤਿਆਂ ਦੇ ਬੁੱਤ ਇਸ ਤਰ੍ਹਾਂ ਪਾਣੀ ਦੇ ਵਿੱਚ ਸੁੱਟ ਦਿੱਤੇ ਜਾਂਦੇ ਆ। ਸੋ ਤੁਸੀਂ ਦੇਖ ਸਕਦੇ ਹੋ ਸਾਹਮਣੇ ਇੱਕ ਪੱਥਰ ਦੀ ਮੂਰਤ ਨਜ਼ਰ ਆਉਂਦੀ ਹੈ। ਸੋ ਉਹਦੇ ਬਾਰੇ ਇਹ ਕਹਿਣਾ ਮੁਸ਼ਕਲ ਹੈ ਕਿ ਉਹ ਕਿਸ ਦੇਵਤਾ ਦੀ ਹੈ ਜਾਂ ਕਿਸ ਪੀਰ ਫਕੀਰ ਸਾਧੂ ਸੰਤ ਦੀ ਹੈ, ਪਰ ਸਾਹਮਣੇ ਇਸ ਗੱਲ ਤੋਂ ਅੰਦਾਜ਼ਾ ਸਹਿਜੇ ਹੀ ਲਾਇਆ ਜਾ ਸਕਦਾ ਹੈ ਕਿ ਉਹ ਕਿਸੇ ਧਾਰਮਿਕ ਮਹਾਪੁਰਸ਼ ਦੀ ਤਸਵੀਰ ਜਾਂ ਮੂਰਤੀ ਹੋ ਸਕਦੀ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਜਾਂ ਇਸ ਤਰ੍ਹਾਂ ਦਾ ਜਿਹੜਾ ਚੱਲਣ ਹੈ, ਇਸ ਨੂੰ ਵਧੀਆ ਨਹੀਂ ਮੰਨਿਆ ਜਾ ਸਕਦਾ। ਪਾਣੀ ਦੇ ਵਿੱਚ ਅਨੇਕਾਂ ਚੀਜ਼ਾਂ ਤੈਰਨ ਦੇ ਨਾਲ ਪਾਣੀ ਦੂਸ਼ਿਤ ਵੀ ਹੁੰਦਾ ਹੈ, ਗੰਦਲਦਾ ਵੀ ਹੈ ਔਰ ਜਾਦੂ ਟੂਣੇ ਵਾਲਾ ਸਮਾਨ ਜਿਹੜਾ ਰਾਖ ਵਗੈਰਾ ਜਾਂ ਹੋਰ ਕੁਝ ਵੀ ਸਮਾਨ ਇਹਦੇ ਵਿੱਚ ਤੇਰਿਆ ਜਾਂਦਾ ਹੈ, ਉਹਦੇ ਨਾਲ ਪਾਣੀ ਦੂਸ਼ਿਤ ਹੋ ਜਾਂਦਾ ਹੈ। ਲੋਕਾਂ ਨੇ ਇਸ ਪਾਣੀ ਨੂੰ ਪੀਣਾ ਹੁੰਦਾ ਹੈ ਔਰ ਉਹਨਾਂ ਦੇ ਘਰਾਂ ਤੱਕ ਉਹਨਾਂ ਦੇ ਪੀਣ ਲਈ ਇਹ ਦੂਸ਼ਿਤ ਪਾਣੀ ਜਾਂਦਾ ਹੈ, ਜਿਹਦੇ ਨਾਲ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੈ। ਔਰ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ, ਨਹਿਰ ਦੇ ਦੋਵੇਂ ਕਿਨਾਰਿਆਂ ਦੇ ਉੱਤੇ ਕਿੰਨਾ ਘਾਹ ਫੂਸ, ਜੜੀ ਬੂਟੀ ਉੱਗੀ ਹੋਈ ਹੈ। ਸੋ ਪ੍ਰਸ਼ਾਸਨ ਨੂੰ ਜਾਂ ਸੰਬੰਧਿਤ ਮਹਿਕਮੇ ਨੂੰ ਨਹਿਰ ਦੀ ਸਫਾਈ ਕਰਾਉਣੀ ਬਣਦੀ ਹੈ। ਇਹਦੀ ਸਫਾਈ ਜ਼ਰੂਰ ਕਰਾਈ ਜਾਵੇ। ਸਫਾਈ ਨਾ ਹੋਣ ਕਾਰਨ ਪਾਣੀ ਗੰਧਲਦਾ ਹੈ, ਪਾਣੀ ਦੂਸ਼ਿਤ ਹੁੰਦਾ ਹੈ ਔਰ ਇਹਦੇ ਵਿੱਚ ਜਾਦੂ ਟੂਣਿਆਂ ਵਾਲਾ, ਵਹਿਮਾਂ ਭਰਮਾਂ ਵਾਲਾ ਸਮਾਨ ਸੁੱਟੇ ਜਾਣ ਨਾਲ ਵੀ ਪਾਣੀ ਖਰਾਬ ਹੁੰਦਾ। ਸੋ ਇਹਨਾਂ ਗੱਲਾਂ ਤੋਂ ਲੋਕਾਂ ਨੂੰ ਬਾਹਰ ਆਉਣ ਦੀ ਲੋੜ ਹੈ। ਸੰਬੰਧਿਤ ਮਹਿਕਮਾ ਇਹਦੇ ਉੱਤੇ ਗੌਰ ਕਰੇ ਕਿ ਨਹਿਰਾਂ ਦਾ ਪਾਣੀ ਹੈ ਜੋ ਉਹ ਦੂਸ਼ਿਤ ਨਾ ਹੋਵੇ। ਪਾਣੀ ਨੂੰ ਸਾਡੇ ਧਰਮਾਂ ਦੇ ਵਿੱਚ, ਗ੍ਰੰਥਾਂ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਬਹੁਤ ਉੱਚਾ ਦਰਜਾ ਪ੍ਰਾਪਤ ਹੈ। ਸੋ ਪਾਣੀ ਦਾ ਨਿਰਮਲ ਹੋਣਾ ਜ਼ਰੂਰੀ ਹੈ। ਸੋ ਇਸ ਕਰਕੇ ਇਹ ਵੀਡੀਓ ਬਣਾਉਣ ਦਾ ਮਕਸਦ ਜਾਂ ਇਹ ਵਿਜ਼ੂਅਲ ਦਿਖਾਉਣ ਦਾ ਮਕਸਦ ਇਹੋ ਹੈ ਕਿ ਨਹਿਰ ਦੇ ਵਿੱਚ ਕਿੰਨਾ ਸਾਫ਼ ਸਫਾਈ ਦੀ ਲੋੜ ਹੈ ਔਰ ਇਹਦੇ ਵਿੱਚ ਜੋ ਸਮੱਗਰੀ ਲੋਕਾਂ ਦੇ ਵੱਲੋਂ ਸੁੱਟੀ ਜਾਂਦੀ ਹੈ, ਉਹ ਨਹੀਂ ਸੁੱਟੀ ਜਾਣੀ ਚਾਹੀਦੀ। ਉਹਦੇ ਪੁਖਤਾ ਸਬੂਤ ਤੁਸੀਂ ਇਹਨਾਂ ਵਿਜ਼ੂਅਲ ਦੇ ਵਿੱਚ ਦੇਖ ਸਕਦੇ ਹੋ। ਪੁਲ ਦੇ ਹੇਠਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ ਕਿ ਪੁਲ ਦੇ ਦੋਵੇਂ ਪਾਸਿਆਂ ਦੇ ਉੱਤੇ ਕਿੰਨਾ ਘਾਹ ਫੂਸ, ਲਿਫਾਫੇ ਵਗੈਰਾ ਫਸੇ ਹੋਏ ਹੈ। ਸੋ ਇਹਨਾਂ ਸਾਰੇ ਸਮਾਨ ਨੂੰ ਬਾਹਰ ਕੱਢ ਕੇ ਨਹਿਰ ਦੀ ਸਫਾਈ ਕੀਤੀ ਜਾਵੇ ਤਾਂ ਜੋ ਇਹ ਪਾਣੀ ਨਿਰਮਲ ਔਰ ਸਵੱਛ, ਸ਼ੁੱਧ ਰਹਿ ਸਕੇ, ਲੋਕਾਂ ਦੇ ਘਰਾਂ ਤੱਕ ਸਾਫ਼ ਤੇ ਸ਼ੁੱਧ ਪਾਣੀ ਪੀਣ ਲਈ ਪਹੁੰਚ ਸਕੇ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਵੇ, ਚੰਗੀ ਲੱਗੇ, ਤਾਂ ਤੁਸੀਂ ਆਪਣੀ ਇੱਛਾ ਅਨੁਸਾਰ ਇਹਨੂੰ ਅੱਗੇ ਸ਼ੇਅਰ ਵੀ ਕਰ ਸਕਦੇ ਹੋ ਤਾਂ ਜੋ ਹੋਰਨਾਂ ਲੋਕਾਂ ਤੱਕ ਵੀ ਇਹ ਸੁਨੇਹਾ ਪਹੁੰਚ ਸਕੇ ਕਿ ਪਾਣੀ ਨੂੰ ਦੂਸ਼ਿਤ ਨਾ ਕੀਤਾ ਜਾਵੇ, ਪਾਣੀ ਨੂੰ ਗੰਧਲਿਆ ਨਾ ਕੀਤਾ ਜਾਵੇ। ਸਾਡੇ ਸਮਾਜ ਦੇ ਲੋਕ, ਜਿਨ੍ਹਾਂ ਦੇ ਵਿੱਚ ਅਸੀਂ ਵੀ ਸਾਰੇ ਸ਼ਾਮਲ ਹਾਂ, ਪਾਣੀ ਨੂੰ ਸ਼ੁੱਧ ਰੱਖੀਏ, ਦੂਸ਼ਿਤ ਨਾ ਕਰੀਏ। ਪ੍ਰਸ਼ਾਸਨ ਤੇ ਸੰਬੰਧਿਤ ਮਹਿਕਮਾ ਵੀ ਨਹਿਰਾਂ ਦਰਿਆਵਾਂ ਦੇ ਪਾਣੀਆਂ ਨੂੰ ਸਾਫ਼ ਤੇ ਸ਼ੁੱਧ ਰੱਖਣ ਲਈ ਆਪੋ ਆਪਣੇ ਉਪਰਾਲੇ ਯਤਨ ਜ਼ਰੂਰ ਕਰੇ। ਸੋ ਸੋ ਇਸ ਵੀਡੀਓ ਨੂੰ ਸਮਾਂ ਦੇਣ ਦੇ ਲਈ ਤੁਹਾਡਾ ਸਾਰਿਆਂ ਦਾ ZAILDAR TV ਦੇ ਵੱਲੋਂ ਬਹੁਤ ਬਹੁਤ ਧੰਨਵਾਦ।